ਹਾਂਜੀ, ਅੱਜ ਅਸੀਂ ਪਹੁੰਚੇ ਹਾਂ ਜੀ ਗੁਰਦੁਆਰਾ ਬੇਰੀ ਸਾਹਿਬ ਖਿਆਲਾ ਮਾਨਸਾ ਵਿਖੇ। ਜਿਹੜੇ ਗੇਟ ਨੂੰ ਤੁਸੀਂ ਦੇਖ ਰਹੇ ਹੋ, ਇਹ ਗੇਟ ਸਾਢੇ ਅੱਠ ਲੱਖ ਰੁਪਏ ਦੀ ਲਾਗਤ ਦੇ ਨਾਲ ਬਣਿਆ ਗਾ। ਬਹੁਤ ਹੀ ਸੋਹਣਾ ਤੇ ਬਹੁਤ ਹੀ ਮਜ਼ਬੂਤ ਬਣਿਆ ਹੋਇਆ ਹੈਗਾ। ਤੇ ਗੇਟ ਬਾਰੇ ਪੂਰੀ ਜਾਣਕਾਰੀ ਜਿਹੜੀ ਆ ਉਹ ਬਾਬਾ ਜੀ ਗੁਰਦੁਆਰਾ ਸਾਹਿਬ ਦੇ ਜਿਹੜੇ ਗ੍ਰੰਥੀ ਸਿੰਘ ਨੇ, ਬਾਬਾ ਰਣਜੀਤ ਸਿੰਘ ਜੀ, ਉਹ ਦੇਣਗੇ। ਬਾਬਾ ਜੀ, ਕਿੱਥੋਂ ਗੇਟ ਬਣਾਇਆ ਤੁਸੀਂ ਇਹ?
ਇਹ ਜੀ ਐਲਨਾਬਾਦ ਦੇ ਕੋਲੋਂ ਬਣਾਇਆ ਜੀ ਅੱਗੇ।
ਐਲਨਾਬਾਦ ਤੋਂ ਸਾਢੇ ਅੱਠ ਲੱਖ ਰੁਪਏ ਦੇ ਵਿੱਚ।
ਹਾਂ, ਸਾਢੇ ਅੱਠ ਪੈ ਜੂਗਾ ਜੀ।
ਸਾਢੇ ਅੱਠ ਦੇ ਵਿੱਚ ਇਹ ਵਿੱਚ ਹੀ ਵਿਦ ਕਿਰਾਇਆ ਵਗੈਰਾ, ਟਰਾਂਸਪੋਰਟ ਵਗੈਰਾ ਪੈ ਜੂਗਾ ਜੀ।
ਸਾਰਾ ਕੁਛ।
ਤੇ ਇੱਥੋਂ ਦੀ ਜਿਹੜੀ ਸੰਗਤ ਬੈਠੀ ਸਾਰੀ, ਤੇ ਜਿੰਨੀ ਸੰਗਤ ਵੀਡੀਓ ਦੇਖੂਗੀ, ਵੀਡੀਓ ਨੂੰ ਸਕਿਪ ਨਾ ਕਰਿਓ, ਪੂਰੀ ਵੀਡੀਓ ਦੇਖ ਕੇ ਇਸ ਗੁਰਦੁਆਰਾ ਬੇਰੀ ਸਾਹਿਬ ਦੇ ਤੁਸੀਂ ਸਾਡੇ ਬਲੌਗ ਦੇ ਵਿੱਚ ਦਰਸ਼ਨ ਕਰੋਗੇ। ਹਰ ਇੱਕ ਚੀਜ਼ ਤੁਹਾਨੂੰ ਅਸੀਂ ਦਿਖਾਈ ਆ, ਬੇਰੀ ਸਾਹਿਬ ਦੇ ਦਰਸ਼ਨ ਵੀ ਕਰਵਾਵਾਂਗੇ। ਤੇ ਆਹ ਸੰਗਤ ਬੈਠੀ ਹੈ ਜੀ, ਤੇ ਪਿੰਡ ਦੇ ਬਜ਼ੁਰਗ ਨੇ, ਮੈਨੇਜਮੈਂਟ ਹੈ, ਤੇ ਸਾਰੀ ਸੰਗਤ ਨੂੰ ਸਾਡੀ ਹੱਥ ਜੋੜ ਕੇ ਬੇਨਤੀ ਆ ਕਿ ਜਿੱਥੇ ਜਿੱਥੋਂ ਵੀ ਸੰਗਤ ਵੇਖਦੀ ਆ ਦੂਰ ਦਰਾਡਿਆਂ ਤੋਂ, ਮਾਨਸਾ ਜ਼ਿਲ੍ਹੇ ਦਾ ਇਹ ਪਿੰਡ ਆ ਤੇ ਇੱਥੇ ਤਿੰਨ ਇਤਿਹਾਸਕ ਸਥਾਨ ਨੇ। ਇੱਕ ਗੁਰਦੁਆਰਾ ਬੇਰੀਸਰ ਸਾਹਿਬ ਆ, ਇੱਕ ਗੁਰੂਸਰ ਸਾਹਿਬ ਇਹਦੇ ਨਾਲ ਹੀ ਹੈ ਸਾਹਮਣੇ, ਤੇ ਇੱਕ ਗੁਰਦੁਆਰਾ ਸਾਹਿਬ ਤੀਰਸਰ ਸਾਹਿਬ ਆ। ਤਿੰਨ ਸਥਾਨ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਚਰਨ ਛੋਹ ਪ੍ਰਾਪਤ ਸਥਾਨ ਨੇ। ਇੱਥੇ ਇੱਕ ਛੰਨਾ ਸਾਹਿਬ ਜੋ ਗੁੱਜਰ ਬ੍ਰਾਹਮਣ ਗੁੱਜਰਦਾਸ ਪੰਡਤ ਗੰਗਾ ਰਾਮ ਜੀ ਉਹਨਾਂ ਦੇ ਪਰਿਵਾਰ ਦੇ ਕੋਲ ਹੈ, ਉਹਦੇ ਵੀ ਤੁਸੀਂ ਦਰਸ਼ਨਦਾਰੇ ਕਰਕੇ ਜਾਇਓ। ਤੇ ਇਹਨਾਂ ਸਥਾਨਾਂ ਦੀ ਸੇਵਾ ਜਿਹੜੀ ਚੱਲ ਰਹੀ ਹੈ, ਨਿਰੰਤਰ ਇੱਥੇ ਸੇਵਾ ਚੱਲਦੀ ਰਹਿੰਦੀ ਹੈ ਕਾਰ ਸੇਵਾ ਦੇ ਰੂਪ ਦੇ ਵਿੱਚ। ਤੇ ਸੰਗਤਾਂ ਨੂੰ ਬੇਨਤੀ ਹੈ, ਨਾਲੇ ਦਰਸ਼ਨਦਾਰੇ ਕਰਕੇ ਜਾਇਓ ਤੇ ਨਾਲੇ ਆਪੋ ਆਪਣਾ ਦਸਵੰਧ ਹੈ ਜਿਹੜਾ ਉਹ ਜਿਵੇਂ ਜਿਵੇਂ ਕਿਸੇ ਨੂੰ ਚੰਗਾ ਲੱਗਦਾ ਉਵੇਂ ਉਵੇਂ ਦਸਵੰਧ ਜ਼ਰੂਰ ਕੱਢ ਕੇ ਜਾਇਆ ਕਰੋ। ਤੇ ਹਰ ਦਸਵੀਂ ਦਾ ਦਿਹਾੜਾ ਇੱਥੇ ਇਸ ਸਥਾਨ ਤੇ ਮਨਾਇਆ ਜਾਂਦਾ ਹੈ। ਕਥਾ ਕੀਰਤਨ ਰਾਗੀ ਢਾਡੀ ਦਰਬਾਰ ਸਜ ਰਹੇ ਨੇ, ਪਹੁੰਚ ਕੇ ਦਰਸ਼ਨਦਾਰੇ ਕਰਕੇ ਗੁਰੂ ਸਾਹਿਬ ਦੀਆਂ ਖੁਸ਼ੀਆਂ ਜ਼ਰੂਰ ਪ੍ਰਾਪਤ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।